ਹਲਕਾ ਬਾਘਾ ਪੁਰਾਣਾ ਦੇ ਕਾਂਗਰਸੀ ਸਾਬਕਾ ਵਿਧਾਇਕ ਦਰਸ਼ਨ ਸਿੰਘ ਬਰਾੜ, ਜਿਨ੍ਹਾਂ ਦੇ ਸਪੁੱਤਰ ਕਮਲਜੀਤ ਸਿੰਘ ਬਰਾੜ ਨੂੰ Pakistani ਡੋਨ ਨੇ ਦਿੱਤੀ ਜਾਨੋਂ ਮਾਰਨ ਦੀ ਧਮਕੀ। ਕਮਲਜੀਤ ਬਰਾੜ ਤੇ ਸ਼ਹਿਜਾਦ ਭੱਟੀ ਦੇ ਵਿਚਕਾਰ ਐਸਾ ਕੀ ਰਿਸ਼ਤਾ ਹੈ ਜਿਹੜਾ ਕਿ ਕਮਲਜੀਤ ਬਰਾੜ ਨੂੰ ਮਾਰਨਾ ਚਾਹੁੰਦਾ ਸ਼ਹਿਜਾਦ ਭੱਟੀ? ਸ਼ਹਿਜਾਦ ਭੱਟੀ ਨੇ ਵੀ ਆਪਣੀ ਇੰਟਰਵਿਊ ਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ ਕਿ ਕਮਲਜੀਤ ਬਰਾੜ ਨੇ ਅਜਿਹਾ ਕਿਉਂ ਕਿਹਾ ਹੈ, ਕਮਲਜੀਤ ਬਰਾੜ ਕੌਣ ਹੈ ਜਿਸ ਨੂੰ ਮੈਂ ਜਾਨੋਂ ਮਾਰਨਾ ਚਾਹੁੰਦਾ। ਸੋ ਇਹ ਵੀਡੀਓ ਤੁਹਾਨੂੰ ਸੁਣਾਵਾਂਗੇ ਸ਼ਹਿਜਾਦ ਭੱਟੀ ਦੀ ਕਿ ਉਸਨੇ ਕੀ ਖੁਲਾਸੇ ਕੀਤੇ ਨੇ ਕਮਲਜੀਤ ਬਰਾੜ ਦੇ ਬਾਰੇ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਸੋ ਹਲਕਾ ਬਾਘਾ ਪੁਰਾਣਾ, ਜਿਸ ਦੇ ਸਾਬਕਾ ਵਿਧਾਇਕ ਦਰਸ਼ਨ ਸਿੰਘ ਬਰਾੜ, ਉਹਨਾਂ ਦੇ ਸਪੁੱਤਰ ਕਮਲਜੀਤ ਸਿੰਘ ਬਰਾੜ ਕਦੇ ਕਾਂਗਰਸ ਪਾਰਟੀ ਦੇ ਵਿੱਚ ਬਾਗੀ ਹੋ ਕੇ ਰਾਜਾ ਵੜਿੰਗ ਦੇ ਖਿਲਾਫ ਚੋਣਾਂ ਲੜਦੇ ਨੇ ਤੇ ਕਦੇ ਕਾਂਗਰਸ ਦੇ ਹੀ ਉਮੀਦਵਾਰਾਂ ਦੇ ਖਿਲਾਫ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਖੜ੍ਹੇ ਕਰ ਦਿੰਦੇ ਨੇ। ਜੋ ਕਾਂਗਰਸ ਦੇ ਵਿੱਚ ਵੱਡਾ ਨਾਮ ਸੀ ਦਰਸ਼ਨ ਸਿੰਘ ਬਰਾੜ ਦਾ, ਪਰ ਕਮਲਜੀਤ ਬਰਾੜ ਨੇ ਉਸ ਕਾਂਗਰਸ ਦੇ ਖਿਲਾਫ ਹੀ ਚੋਣਾਂ ਲੜਨੀਆਂ ਸ਼ੁਰੂ ਕਰ ਦਿੱਤੀਆਂ, ਕਾਂਗਰਸ ਤੋਂ ਅਲੱਗ ਹੋ ਗਏ। ਸੋ ਕਮਲਜੀਤ ਬਰਾੜ ਤੇ ਰਾਜਾ ਵੜਿੰਗ ਦੇ ਵਿੱਚ ਕੋਈ ਬਿਲਕੁਲ ਨਹੀਂ ਬਣਦੀ, ਕਿਉਂਕਿ ਰਾਜਾ ਵੜਿੰਗ ਤੇ ਕਮਲਜੀਤ ਬਰਾੜ ਦੋਨਾਂ ਦੀ ਗੋਤ ਵੀ ਇੱਕੋ ਏ, ਪਰ ਆਪਸ ਦੇ ਵਿੱਚ ਟਕਰਾਅ ਇਹਨਾਂ ਦਾ ਬਹੁਤ ਵੱਡਾ ਹੈ। ਸੋ ਕਮਲਜੀਤ ਬਰਾੜ ਜਿਨ੍ਹਾਂ ਨੂੰ ਹੁਣ ਧਮਕੀ ਮਿਲ ਜਾਂਦੀ ਹੈ ਪਾਕਿਸਤਾਨ ਤੋਂ, ਜੋ Pakistani ਡੋਨ ਸਹਿਜਾਦ ਭੱਟੀ ਉਸ ਨੂੰ ਜਾਨੋਂ ਮਾਰਨਾ ਚਾਹੁੰਦਾ ਹੈ, ਜਿਸ ਦੇ ਬਾਰੇ ਕਮਲਜੀਤ ਬਰਾੜ ਨੇ ਕਿਹਾ ਕਿ ਮੈਂ ਵੀ ਕੋਈ ਚੂੜੀਆਂ ਨਹੀਂ ਪਾਈਆਂ ਹੋਈਆਂ, ਮੈਂ ਵੀ ਪਿੰਡ ਤੋਂ ਜੰਮਿਆ ਹੋਇਆ ਔਰ ਇਹੋ ਜਿਹੇ ਜਿਹੜੇ ਵੱਡੇ ਡੌਨ ਨੇ ਉਹਨਾਂ ਨਾਲ ਮੈਂ ਅੱਛੀ ਤਰ੍ਹਾਂ ਨਿਪਟਣਾ ਜਾਣਦਾ। ਸੋ ਸ਼ਹਿਜਾਦ ਭੱਟੀ ਦੇ ਵੱਲੋਂ ਵੀ ਇੱਕ ਵੀਡੀਓ ਪਾ ਕੇ ਕਮਲਜੀਤ ਬਰਾੜ ਨੂੰ ਇਹ ਸਪਸ਼ਟ ਕਰ ਦਿੱਤਾ ਗਿਆ ਕਿ ਆਪਣੀ ਜ਼ਬਾਨ ਬੰਦ ਕਰ ਲੈ, ਆਪਣੀ ਇਸ ਗੰਦੀ ਜ਼ਬਾਨ ਦੇ ਉੱਪਰ ਕੁਝ ਐਸੇ ਨਾਮ ਨਾ ਲੈ, ਕਿਉਂਕਿ ਮੈਂ ਤੇਰੇ ਜਿਹੇ ਬੰਦਿਆਂ ਨਾਲ ਮੇਰਾ ਕੋਈ ਵਲੋਂ ਵਾਸਤਾ ਨਹੀਂ ਹੈ। ਸੋ ਕਮਲਜੀਤ ਬਰਾੜ ਨੂੰ ਸ਼ਹਿਜਾਦ ਭੱਟੀ ਨੇ ਕੀ ਕਿਹਾ ਹੈ, ਤੁਹਾਨੂੰ ਅਸੀਂ ਉਹ ਵੀਡੀਓ ਸੁਣਾਉਂਦੇ ਹਾਂ ਜੋ ਕਮਲਜੀਤ ਬਰਾੜ ਨੂੰ ਧਮਕੀ ਦਿੱਤੀ ਗਈ ਹੈ। ਇਸ ਧਮਕੀ ਦੇ ਬਾਰੇ ਕੀ ਕਹਿ ਰਹੇ ਨੇ ਸ਼ਹਿਜਾਦ ਭੱਟੀ, ਜਿਸ ਨੂੰ Pakistani ਡੋਨ ਕਿਹਾ ਜਾਂਦਾ ਹੈ। ਸੋ ਡੌਨ ਦੇ ਵੱਲੋਂ ਇਹ ਧਮਕੀ ਕਿਉਂ ਦਿੱਤੀ ਗਈ ਹੈ?
ਬਰਾੜ ਨਾਮੀ ਬੰਦਾ, ਬਰਾੜ ਨਾਮੀ ਬੰਦਾ ਹੈ ਤੇ ਕਹਿ ਰਿਹਾ ਕਿ ਭੱਟੀ ਨੇ ਕਾਲ ਕੀਤੀ ਹੈ। ਪਹਿਲੀ ਗੱਲ ਤੇ ਇਹ ਹੈ ਕਿ ਮੈਂ ਇਸ ਬੰਦੇ ਨੂੰ ਜਾਣਦਾ ਹੀ ਨਹੀਂ ਹਾਂ, ਕੌਣ ਹੈ ਕੌਣ ਨਹੀਂ ਹੈ। ਪਹਿਲੀ ਵਾਰੀ ਮੈਂ ਇਹਦੀ ਸ਼ਕਲ ਵੇਖ ਰਿਹਾ। ਨਾ ਮੈਂ ਕਾਲ ਲਾਈ ਹੈ, ਨਾ ਮੇਰੇ ਕਿਸੇ ਬੰਦੇ ਨੇ ਕਾਲ ਲਾਈ ਹੈ। ਇਹਨੇ ਖੁਦ ਕਿਸੇ ਕੋਲੋਂ ਫੇਕ ਕਾਲ ਲਗਵਾਈ ਹੈ। 100% ਮੈਂ ਕਾਲ ਸੁਣੀ ਹੈ। ਜਾਂ ਇਹਨੂੰ ਸਿਕਿਉਰਿਟੀ ਚਾਹੀਦੀ ਹੈ, ਜਾਂ ਇਹਨੂੰ ਫੇਮ ਚਾਹੀਦਾ ਤੇ ਜਾਂ ਇਹਨੇ ਕੋਈ ਸਿਆਸਤ 'ਚ ਆਪਣੇ ਨੰਬਰ ਚਮਕਾਣੇ ਨੇ। ਸਾਡਾ ਇਹਦੇ ਇਸ ਕਾਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਬਕਵਾਸ ਕਰੀ ਜਾ ਰਿਹਾ ਹੈ, ਬੇਫਜ਼ੂਲ ਇੰਟਰਵਿਊ ਵਿਊਜ਼ ਦੇ ਵਿੱਚ, ਜਿਹੜਾ ਕਿ ਮੇਰਾ ਖਿਆਲ ਹੈ ਕੋਈ ਅਨਪੜ੍ਹ ਬੰਦਾ ਇਹ ਕਰ ਸਕਦਾ ਹੈ। ਤੇ ਬਾਕੀ ਜਿਹੜਾ ਹੈ ਕਿ ਆਪਣੇ ਤੂੰ ਜੋ ਵੀ ਮੈਂ ਤੇਰੀਆਂ ਦੋ ਤਿੰਨ ਵੀਡੀਓ ਇਹਦੀਆਂ ਵੇਖੀਆਂ ਨੇ, ਆਪਣੀ ਜ਼ੁਬਾਨ ਨੂੰ ਕੰਟਰੋਲ ਕਰ, ਬਕਵਾਸ ਨਾ ਕਰ ਬੇਫਜ਼ੂਲ। ਤੇ ਸਾਡਾ ਤੇਰੇ ਨਾਲ ਕੋਈ ਲੈਣਾ ਦੇਣਾ ਕੋਈ ਨਹੀਂ ਗਾ, ਨਾ ਸਾਡੇ ਕੋਲ ਐਡਾ ਟਾਈਮ ਹੈ ਕਿ ਤੇਰੇ ਜਿਹੇ ਬੇਗੈਰਤ ਆਦਮੀ ਦੇ ਪਿੱਛੇ ਮੈਂ ਟਾਈਮ ਜ਼ਾਇਆ ਕਰਾਂ, ਠੀਕ ਹੈ? ਜੇ ਮੇਰਾ ਤੇਰੇ ਨਾਲ ਕੋਈ ਰੌਲਾ ਹੁੰਦਾ ਨਾ, ਤੇ ਮੈਂ ਤੇਰੇ ਗਲੇ 'ਚ ਪਟਾ ਪਾ ਲੈਣਾ ਸੀ ਆਪੇ ਹੀ, ਤੇ ਮੈਂ ਪਟਾ ਪਾ ਕੇ ਤੇਰੇ ਨਾ ਫਿਰ ਉਸ ਤੋਂ ਬਾਅਦ ਤੈਨੂੰ ਕਾਲ ਲਾਣੀ ਸੀ, ਮੈਂ ਪਹਿਲਾਂ ਕਾਲ ਨਹੀਂ ਲਾਣੀ ਸੀ। ਤੇ ਇਸ ਵਾਸਤੇ ਮੈਂ ਇਹਨੂੰ ਨਹੀਂ ਜਾਣਦਾ, ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਸੋ ਇਹ ਸੀਗਾ ਸ਼ਹਿਜਾਦ ਭੱਟੀ Pakistani ਡੋਨ, ਜਿਸ ਨੇ ਕਿਹਾ ਕਿ ਮੇਰਾ ਕਮਲਜੀਤ ਬਰਾੜ ਨੂੰ ਮੈਂ ਜਾਣਦਾ ਤੱਕ ਨਹੀਂ। ਪਰ ਕਮਲਜੀਤ ਬਰਾੜ ਨੇ ਅਜਿਹਾ ਕਿਉਂ ਕਿਹਾ ਕਿ ਮੈਨੂੰ Pakistani ਡੋਨ, ਜਿਸ ਦੀ ਇਹ ਜਾਨੋਂ ਮਾਰਨ ਨੇ ਧਮਕੀ ਦਿੱਤੀ ਹੈ? ਜੋ ਉਹਨਾਂ ਨੇ ਸਪਸ਼ਟ ਕੀਤਾ ਕਿ ਜਾਂ ਤਾਂ ਇਹ ਸਿਕਿਉਰਿਟੀ ਲੈਣਾ ਚਾਹੁੰਦਾ ਹੈ ਪੰਜਾਬ ਸਰਕਾਰ ਤੋਂ, ਜਾਂ ਇਹ ਆਪਣੀ ਫੋਕੀ ਸ਼ੋਹਰਤ ਕਮਾਉਣੀ ਚਾਹੁੰਦਾ ਹੈ, ਜੋ ਰਾਜਨੀਤੀ ਦੇ ਵਿੱਚ ਇਹੋ ਜਿਹੇ ਜਿਹੜੇ ਨਾਮ ਚਮਕਾ ਕੇ ਤੇ ਰਾਜਨੀਤੀ ਵਿੱਚ ਆਉਣਾ ਚਾਹੁੰਦਾ ਹੈ। ਸੋ ਕਮਲਜੀਤ ਬਰਾੜ ਦੇ ਵੱਲੋਂ ਜੋ ਇਹ ਜਾਣਕਾਰੀ ਦਿੱਤੀ ਗਈ ਸੀ ਮੀਡੀਆ ਦੇ ਵਿੱਚ ਕਿ ਮੈਨੂੰ Pakistani ਡੋਨ ਜਿਹੜਾ ਫੋਨ ਕਰ ਰਿਹਾ, ਅੱਜ ਉਸਨੇ ਕਲੀਅਰ ਕਰ ਦਿੱਤਾ ਕਿ ਮੈਂ ਇਸ ਬੰਦੇ ਨੂੰ ਜਾਣਦਾ ਤੱਕ ਨਹੀਂ ਹਾਂ। ਸੋ ਕਮਲਜੀਤ ਬਰਾੜ ਹੁਣ ਇਸ ਦੇ ਬਾਰੇ ਆਪਣਾ ਪੱਖ ਰੱਖਣਗੇ ਕਿ ਉਹਨਾਂ ਨੂੰ ਇਹ ਡੋਨ ਵੱਲੋਂ ਕਾਲ ਆਈ ਜਾਂ ਕਾਲ ਕਿਸੇ ਕੋਲੋਂ ਜਾਣਬੁੱਝ ਕੇ ਕਰਵਾਈ ਗਈ। ਜੋ ਕੁਝ ਲੀਡਰ ਅਜਿਹੇ ਵੀ ਹੁੰਦੇ ਨੇ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ, ਉਹ ਜਦੋਂ ਇਲੈਕਸ਼ਨ ਹੁੰਦੇ ਨੇ ਤੇ ਆਪਣੇ ਉੱਪਰ ਵੀ ਕੁਝ ਇਹੋ ਜਿਹੇ ਇਲਜ਼ਾਮ ਲਵਾ ਲੈਂਦੇ ਨੇ, ਆਪਣੇ ਉੱਪਰ ਜੁੱਤੀਆਂ ਸਟਵਾ ਲੈਂਦੇ ਨੇ, ਆਪਣੇ ਉੱਪਰ ਜਿਹੜਾ ਉਹ ਲੋਕਾਂ ਦੇ ਕੋਲੋਂ ਜਿਹੜਾ ਕਿ ਉੱਪਰ ਗਾਲਾਂ ਕਢਵਾ ਲੈਂਦੇ ਨੇ ਤੇ ਫਿਰ ਕਹਿੰਦੇ ਨੇ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਇਹ ਕੀਤਾ ਗਿਆ ਹੈ। ਸੋ ਅਜਿਹਾ ਹੀ ਕਮਲਜੀਤ ਬਰਾੜ ਦੇ ਮਨ ਵਿੱਚ ਤਾਂ ਨਹੀਂ ਚੱਲ ਰਿਹਾ, ਇਹ ਤਾਂ ਹੁਣ ਕਮਲਜੀਤ ਬਰਾੜ ਦੱਸ ਸਕਦੇ ਨੇ ਕਿ ਉਹਨਾਂ ਨੂੰ ਕਿਸ ਡੌਨ ਨੇ ਕਾਲ ਕੀਤੀ ਹੈ, ਜੋ ਸ਼ਹਿਜਾਦ ਭੱਟੀ ਦੇ ਵੱਲੋਂ ਇਹ ਦੱਸਿਆ ਗਿਆ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ।